ਉਹ ਹੁਸਨ ਨਜ਼ਾਕਤ ਤੱਕਦਾ ਨਹੀਂ, ਗੱਡੀਆਂ ਚੁਰੂ ਲਾ ਕੇ ਛੱਡਦਾ। ਅੱਲਾਹ ਸਮਦ ਕਰਦੇ ਆਏ ਲਾ ਇਲਾਹਾ ਇল্লাল্ਲਾਹ ਹੱਕ ਦੀ ਆਵਾਜ਼। ਲਾਗੇ ਸਿਰ ਤੋਂ ਯਾਰ ਕਰ ਲਵੀ ਯਾਰੀ ਲਾਗੇ ਸਿਰ ਜਿਹੜਾ ਆਸ਼ਕ ਯਾਰ ਦੀ ਗਲੀਆਂ ਦੇ ਰਾਜਾ ਰੱਖ ਲੈ ਮੇਰਾ
Hello.
ਰਾਜਾ ਰੱਖ ਲੈ ਤੇਰਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਬੇਗਮਪੁਰੀ, ਤੁਸੀਂ ਦੇਖ ਰਹੇ ਹੋ ਆਰਪੀਐਨ ਨਿਊਜ਼ ਮੀਡੀਆ। ਅੱਜ ਆਰਪੀਐਨ ਨਿਊਜ਼ ਮੀਡੀਆ ਟੀਮ ਪਹੁੰਚੀ ਆ ਹੁਸ਼ਿਆਰਪੁਰ ਦੇ ਪਿੰਡ ਚੜਿਆਲ ਵਿਖੇ, ਜਿੱਥੇ ਕਿ ਸਾਲਾਨਾ ਬਰਸੀ ਸਮਾਗਮ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ ਆਓ ਸੇਵਾਦਾਰਾਂ ਨਾਲ ਗੱਲਬਾਤ ਕਰਦੇ ਹਾਂ, ਇਹ ਬਰਸੀ ਸਮਾਗਮ ਕਿਸ ਤਰ੍ਹਾਂ ਮਨਾਇਆ ਜਾ ਰਿਹਾ ਹੈ ਔਰ ਕਿਹਨਾਂ ਦੀ ਯਾਦ ਵਿੱਚ ਬਰਸੀ ਸਮਾਗਮ ਕਰਵਾਇਆ ਜਾ ਰਿਹਾ ਹੈ।
ਅੱਜ ਸਾਡੇ ਪੂਜਿਆ ਯੋਗ ਸਰਬਰ ਸਰਕਾਰ ਬਾਬਾ ਬ੍ਰਹਮਦਾਸ ਮਹਾਰਾਜ ਫਿਲੌਰ ਵਾਲੇ ਔਰ ਸਰਬਰ ਸਰਕਾਰ ਸਤਿਗੁਰੂ ਬਾਬਾ ਰੂੜਾ ਰਾਮ ਜੀ ਫਿਲੌਰ ਵਾਲੇ, ਗੱਦੀ ਨਸ਼ੀਨ ਸਤਿਗੁਰੂ ਬਾਬਾ ਯਸ਼ਪਾਲ ਜੀ ਮਹਾਰਾਜ ਜੋ ਗੱਦੀ ਤੇ ਬਿਰਾਜਮਾਨ ਹੈ, ਉਹਨਾਂ ਦੀ ਦੇਖ ਰੇਖ ਹੇਠ, ਉਹਨਾਂ ਦੀ ਰਹਿਨੁਮਾਈ ਹੇਠ ਅੱਜ ਨਗਰ ਚੰਡਿਆਲ, ਜੋ ਕਿ ਕਿਸ਼ਨ ਚੰਦ ਜੀ ਬਜ਼ੁਰਗ, ਉਹਨਾਂ ਦੇ ਸੁਪੁੱਤਰ ਜਰਨੈਲ ਜੀ ਔਰ ਮੋਹਨ ਲਾਲ ਜੀ ਅਤੇ ਹੋਰ ਪਤਵੰਤੇ ਸੱਜਣ ਤੇ ਨਗਰ ਦੇ ਸਹਿਯੋਗ ਦੇ ਨਾਲ, ਸਾਧ ਸੰਗਤ ਜੀ, ਇਹ ਫਿਲੌਰ ਤੋਂ ਵੀ ਸੰਗਤ ਆਈਆਂ ਨੇ ਤੇ ਕਵਾਲੀ ਕਲਾਕਾਰ ਜਿਹੜੇ ਸੀਗੇ, ਜਿਨ੍ਹਾਂ ਨੇ ਮਹਿਫਲ ਦਾ ਰੰਗ ਬੰਨਿਆ, ਕਰਾਮਤ ਫਕੀਰ ਜੀ ਨੇ ਆ ਕੇ ਇਹ ਨਗਰ ਵਿੱਚ ਆਏ ਨੇ ਤੇ ਸੰਤਾਂ ਦੇ ਚਰਨ ਛੋਹ ਲੈ ਕੇ ਇਹ ਜਿਹੜਾ ਪ੍ਰੋਗਰਾਮ ਅਟੈਂਡ ਕੀਤਾ ਸੰਗਤਾਂ ਦੇ ਸਹਿ- ਸਹਿਯੋਗ ਦੇ ਨਾਲ, ਖਵਾਜਾ ਗਰੀਬ ਨਵਾਜ ਮਹਾਰਾਜ ਦੀ ਮਿਹਰ ਦੇ ਨਾਲ, ਸੱਚੇ ਪਾਤਸ਼ਾਹ ਸਾਬਰ ਪੀ- ਪੀਆ ਦੀ ਦਇਆ ਦੇ ਨਾਲ, ਸਾਧ ਸੰਗਤ ਜੀ, ਅੱਜ ਇਹ ਸਮਾਗਮ ਚੌਥਾ ਜੋੜ ਮੇਲਾ ਚੰਡਿਆਲ ਵੱਲੋਂ ਇਹ ਸੰਪੂਰਨ ਹੋਇਆ, ਜੋ ਕਿ ਤੇਈ ਤਰੀਕ ਜਿਹੜੀ ਹੁੰਦੀ ਆ ਇਹਦੀ ਪ- ਪੱਕੀ ਡੇਟ ਹੈ, ਪਰ ਵਿੱਚ ਐਤਵਾਰ ਆਉਣ ਕਰਕੇ ਇਹ ਚੌਵੀ ਤਰੀਕ ਜਿਹੜੀ ਰੱਖੀ ਗਈ ਸੀ। ਸੋ ਅੱਗੇ ਵਾਸਤੇ ਵੀ ਸੰਗਤਾਂ ਨੂੰ ਇਹ ਕਹਿਣ ਹੈ ਕਿ ਜੇ ਐਤਵਾਰ ਤੇਈ ਤਰੀਕ ਨੂੰ ਆ ਜਾਵੇ ਤਾਂ ਤਰੀਕ ਚੌਵੀ ਵੀ ਹੋ ਸਕਦੀ ਹੈ ਔਰ ਤਰੀਕ ਬਾਈ ਵੀ ਹੋ ਸਕਦੀ ਹੈ, ਇੱਕੀ ਵੀ ਹੋ ਸਕਦੀ ਹੈ, ਸਾਧ ਸੰਗਤ ਜੀ। ਸੋ ਅੱਜ ਇਸ ਸ਼ੁਭ ਘੜੀ ਤੇ ਸਾਡੇ ਪੂਜਾ ਯੋਗ ਚਿਸ਼ਤੀ ਸਾਹਿਬ ਦੀ ਸਰਕਾਰ ਬਾਬਾ ਜਸਪਾਲ ਜੀ ਮਹਾਰਾਜ ਜੀ, ਜਿਨ੍ਹਾਂ ਨੇ ਚੰਡਿਆਲ ਦੇ ਅਹ, ਨਗਰ ਦੇ ਵਿੱਚ ਚਰਨ ਪਾਏ ਨੇ ਔਰ ਸੰਗਤਾਂ ਨੂੰ ਆਸ਼ੀਰਵਾਦ ਦਿੱਤਾ, ਸਾਧ ਸੰਗਤ ਜੀ, ਔਰ ਅਸੀਂ ਉਹਨਾਂ ਦੇ ਨਗਰ ਅਹ, ਜਿਹੜਾ ਹੈਗਾ ਸੰਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਜੀ ਆਇਆਂ, ਸੱਚੇ ਪਾਤਸ਼ਾਹ ਫੁਲਵਾੜੀ ਤੇ ਆਪਣੀ ਨਜ਼ਰ ਪਾਕ ਮਿਹਰ ਰੱਖਣ, ਦਇਆ ਕਰਨ। ਸਾਧ ਸੰਗਤ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।
ਇਹ ਸੀ ਸਾਲਾਨਾ ਬਰਸੀ ਸਮਾਗਮ ਪਿੰਡ ਚੜਿਆਲ ਵਿਖੇ। ਜਲਦ ਕਿਸੇ ਹੋਰ ਖਬਰ ਨੂੰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਕੈਮਰਾਮੈਨ ਸੁਖਵੀਰ ਸਿੰਘ ਨਾਲ ਹਰਪ੍ਰੀਤ ਬੇਗਮਪੁਰੀ, ਆਰਪੀਐਨ ਨਿਊਜ਼ ਮੀਡੀਆ, ਹੁਸ਼ਿਆਰਪੁਰ।